ਦੋਸਤੋ, ਤੁਸੀਂ ਦੇਖ ਰਹੇ ਹੋ ਮਾਨ ਫਾਰਮ ਤੁੰਗਵਾਲੀ। ਇਹ ਹੈ ਜੀ ਮਾਨ ਫਾਰਮ, ਜਿਹੜਾ ਤੁੰਗਵਾਲੀ ਵਿਖੇ ਹੈ। ਪੰਜਾਬ ਦਾ ਸਭ ਤੋਂ ਵੱਡਾ ਬੱਕਰੀ ਫਾਰਮ ਹੈ ਇਹ। ਬੇਸ਼ੱਕ ਇਕੱਲੀਆਂ ਬੱਕਰੀਆਂ ਤੋਂ ਸ਼ੁਰੂ ਹੋਇਆ, ਪਰ ਹੁਣ ਇੱਥੇ ਹਰ ਤਰ੍ਹਾਂ ਦੇ ਜਾਨਵਰ, ਜਿਵੇਂ ਘੋੜੇ, ਮੱਝਾਂ, ਗਾਵਾਂ, ਬਹੁਤ ਅੱਛੇ ਅੱਛੇ ਸੀਮਨਾਂ ਦੀਆਂ ਝੋਟੀਆਂ, ਸਾਹੀਵਾਲ ਗਾਵਾਂ, ਬੱਕਰੀਆਂ ਤੇ ਭੇਡਾਂ, ਹਰੇਕ ਤਰ੍ਹਾਂ ਦੇ ਜਾਨਵਰ ਤੁਹਾਨੂੰ ਇੱਥੇ ਫਾਰਮ ਦੇ ਉੱਤੇ ਚੌਵੀ ਘੰਟੇ ਅਵੇਲੇਬਲ ਹੁੰਦੇ ਆ। ਇੱਥੇ ਹੀ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਬੱਕਰਾ ਮੰਡੀ ਲੱਗਦੀ ਆ।